ਕੀ ਇਹੋ ਜਿਹਾ ਵੀ ਕੋਈ ਤਰੀਕਾ ਹੈਗਾ ਜਿਹਦੇ ਨਾਲ ਆਪਾਂ ਬਹੁਤ ਜ਼ਿਆਦਾ ਕਾਮਯਾਬ ਹੋ ਜਾਈਏ? ਮੈਂ ਸਮਝਦਾ ਉਹ ਤਰੀਕਾ ਜਿਹੜਾ ਹੈ ਇੱਕ ਈਰਖਾ, ਈਰਖਾ ਸ਼ਬਦ ਹੈ ਨਾ ਜਿਹੜਾ, ਜਿਹਨੂੰ ਜਲਨ ਕਹਿ ਦਿੰਦੇ ਆ, ਉਹ ਸ਼ਬਦ ਹੈ ਜਿਹੜਾ ਤੁਹਾਨੂੰ ਤਰੱਕੀ ਦੇ ਰਸਤੇ ਤੇ ਬਹੁਤ ਜ਼ਿਆਦਾ ਅੱਗੇ ਖੜ ਸਕਦਾ। ਇਹੋ ਸ਼ਬਦ ਹੈ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਨੀਵੇਂ ਪੱਧਰ ਤੇ ਡੇਗ ਸਕਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ। ਜਿਸ ਤਰ੍ਹਾਂ ਦੋ ਜਾਣੇ ਸੀ ਇੱਕੋ ਪਿੰਡ ਦੇ ਵਿੱਚ, ਤੇ ਉਹਨਾਂ ਨੇ ਨਾ ਰੱਬ ਨੂੰ ਮਿਲਣ ਦਾ ਪ੍ਰਣ ਕਰ ਲਿਆ ਕਿ ਆਪਾਂ ਰੱਬ ਨੂੰ ਮਿਲਣਾ ਹੈ। ਹੁਣ ਇੱਕ ਇਨਸਾਨ ਸੀ ਜਿਹੜਾ, ਉਹਨੇ ਆਪਣੇ ਦੋਸਤ ਨੂੰ ਦੱਸਤਾ। ਹੁਣ ਦੋਸਤ ਦੇ ਮਨ 'ਚ ਆ ਗਿਆ ਕਿ ਯਾਰ, ਕਿਤੇ ਸੱਚੀ ਨਾ ਇਹ ਰੱਬ ਨੂੰ ਮਿਲ ਲੇ, ਕਿਤੇ ਇਹਦੇ 'ਚ ਬਹੁਤ ਜ਼ਿਆਦੀਆਂ ਤਾਕਤਾਂ ਨਾ ਆ ਜਾਂਦੀਆਂ ਹੋਣ। ਫਿਰ ਉਹਨੇ ਕੀ ਕੀਤਾ? ਉਹਦੇ ਮਨ 'ਚ ਨਾ ਨਫ਼ਰਤ ਪੈਦਾ ਹੋਈ ਕਿ ਮੈਂ ਇਹ ਤੋਂ ਜ਼ਿਆਦਾ ਭਗਤੀ ਕਰਕੇ ਤੇ ਰੱਬ ਨੂੰ ਮਿਲਣਾ ਹੈ। ਉਹ ਨਾ ਡੇਲੀ ਨਾ ਇੱਕ ਲੱਤ ਤੇ ਖਲੋ ਕੇ ਨਾ ਭਗਤੀ ਕਰਦਾ ਹੁੰਦਾ ਸੀ ਤੇ ਦੂਜਾ ਉਹਦੇ ਮਗਰ ਖਲੋ ਕੇ ਕਰਦਾ ਹੁੰਦਾ ਸੀ ਭਗਤੀ, ਜਿਹਨੂੰ ਜਲਨ ਹੁੰਦੀ ਸੀ। ਹੁਣ ਨਾ ਇਦਾਂ ਹੀ ਨਾ ਰਿਪੀਟ ਰਿਪੀਟ ਚੱਲਦਾ ਗਿਆ। ਇੱਕ ਦਿਨ ਇਸ ਤਰ੍ਹਾਂ ਹੋਇਆ, ਬਹੁਤ ਜ਼ਿਆਦਾ ਮੀਂਹ ਚੱਲਿਆ, ਬਹੁਤ ਜ਼ਿਆਦਾ ਨਾ, ਮਤਲਬ ਇਦਾਂ ਦੇ ਹਾਲਾਤ ਬਣ ਗਏ ਕਿ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਸੀ। ਜਿਹੜਾ ਤੇ ਹੈਗਾ ਸੀ ਨਾ, ਵਾਕਈ ਭਗਤੀ ਕਰ ਰਿਹਾ ਸੀ ਕਿ ਮੈਂ ਮਿਲਣਾ ਰੱਬ ਨੂੰ, ਉਹਦੇ ਮਨ 'ਚ ਆਈ ਭਾਵਨਾ ਕਿ ਮੈਂ ਅੱਜ ਨਹੀਂ ਜਾਣਾ, ਮੈਂ ਕੱਲ੍ਹ ਜਾਊਂਗਾ। ਅੱਜ ਤੇ ਬਹੁਤ ਜ਼ਿਆਦਾ ਮੀਂਹ ਝੱਖੜ ਹਨੇਰੀ ਚੱਲ ਰਹੀ, ਹੋ ਸਕਦਾ ਵੀ ਮੇਰੇ ਤੋਂ ਉੱਥੇ ਪਹੁੰਚਿਆ ਨਾ ਜਾਏ, ਮੈਂ ਉੱਡ ਜਾਂ ਜਾਂ ਮਰ ਜਾਂ, ਖਪ ਜਾਂ। ਪਰ ਜਿਹੜਾ ਉਹਦੇ ਨਾਲ ਨਫ਼ਰਤ ਕਰਦਾ ਸੀ ਨਾ, ਉਹਦੇ ਮਨ 'ਚ ਇਹ ਵਿਚਾਰ ਸੀ ਕਿ ਅੱਜ ਜੇ ਮੈਂ ਨਾ ਗਿਆ ਤਾਂ ਹੋ ਸਕਦਾ ਅੱਜ ਉਹਨੂੰ ਰੱਬ ਮਿਲ ਜੇ। ਉਹਨੇ ਫਿਰ ਕੀ ਕੀਤਾ? ਉਹਨੇ ਨਾ ਅਗਲੇ ਪਾਸੇ ਨਾ ਬਾਹਰ ਨਿਕਲਿਆ ਘਰੋਂ ਤੇ ਬੜਾ ਮੀਂਹ ਝੱਖੜ ਹਨੇਰੀ ਚੱਲ ਰਿਹਾ ਸੀ, ਪਰ ਉਹਦੇ ਮਨ 'ਚ ਭਾਵਨਾ ਸੀ ਕਿਤੇ ਉਹ ਪਹਿਲਾਂ ਜਾ ਕੇ ਨਾ ਮੇਰੇ ਤੋਂ ਭਗਤੀ ਕਰਨ ਡਿਆ ਹੋਵੇ। ਉਹ ਬੰਦਾ ਨਾ ਇਸੇ ਭਾਵਨਾ ਦੇ ਵਿੱਚ ਹੀ ਅੰਦਰੋਂ ਅੰਦਰ ਹੀ ਘੁੱਟਦਾ ਸੀ ਵੀ ਕਿਤੇ ਮੇਰੇ ਤੋਂ ਅੱਗੇ ਨਾ ਉਹ ਲੰਘ ਜੇ। ਉਹ ਚਲ ਗਿਆ। ਵੇਖੋ, ਜਿਹਨੇ ਸ਼ੁਰੂ ਕੀਤਾ ਸੀ ਇਹ ਕੰਮ, ਉਹ ਮਗਰ ਰਹਿ ਗਿਆ, ਤੇ ਜਿਹਨੇ ਉਹਨੂੰ ਵੇਖ ਕੇ ਸ਼ੁਰੂ ਕੀਤਾ ਸੀ, ਉਹ ਅੱਗੇ ਲੰਘ ਗਿਆ। ਇਸ ਕਹਾਣੀ ਤੋਂ ਇਹ ਸਿੱਟਾ ਨਿਕਲਦਾ ਏ, ਕਈ ਵਾਰੀ ਵੀਰ ਜੀ ਆਪਾਂ ਆਪਣਾ 99% ਹੀ ਦਿੰਦੇ ਆ, 100% ਨਹੀਂ ਦਿੰਦੇ ਕਾਮਯਾਬ ਹੋਣ ਵਾਸਤੇ, ਤੇ ਆਪਾਂ ਮਗਰ ਰਹਿ ਜਾਂਦੇ ਆ। ਇਸ ਕਰਕੇ ਹੀ ਜਿਹੜੇ ਆਪਣੇ ਵੱਡੇ ਵਡੇਰੇ, ਜਿਹੜੇ ਸਿਆਣੇ ਲੋਕੀ ਆ, ਉਹ ਆਪਾਂ ਨੂੰ ਕਹਿੰਦੇ ਆ ਕਿ ਤਰੱਕੀ ਦਾ ਜਿਹੜਾ ਰਸਤਾ ਏ, ਉਹ ਸੂਈ ਦੇ ਵਿੱਚ ਜਿਹੜੀ ਹੁੰਦੀ ਨੀ ਮੋਰੀ, ਜਿਹਦੇ ਵਿੱਚ ਦੀ ਆਪਾਂ ਧਾਗਾ ਪਾਉਣੇ, ਓਡਾ ਬਰੀਕ ਆ। ਇਸ ਕਰਕੇ ਆਪਾਂ ਨੂੰ ਬੜੇ ਤਰੀਕੇ ਨਾਲ ਉਹਦੇ ਵਿੱਚ ਦੀ ਲੰਘਣਾ ਪੈਂਦਾ ਏ। ਅੱਜ ਦੀ ਕਹਾਣੀ ਤੋਂ ਤੁਸੀਂ ਕੀ ਸਿੱਖਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੇ। ਤੇ ਇਦਾਂ ਦੀਆਂ ਨਵੀਆਂ ਮੋਟੀਵੇਸ਼ਨਲ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।